ਇਹਦਾ ਰੀਗ ਕਿਉਂਕਿ ਸਭ ਨੂੰ ਪਤਾ ਹੀ ਹੈ ਇਹਨਾਂ ਬਾਰੇ ਮੈਂ ਹੁਣ ਕੀ ਕਹਿ ਸਕਦਾ थैंक यू सो वेरी मच एंड आई थिंक एवरी थिंगडी तो मेरे पास सर ज्यादा कहने को कुछ नहीं है क्योंकि जो आपने बोल दिया सिनेमा के रिलेटेड तो वही कहा जा सकता है थैंक यू सो वेरी मच करण जी फॉर बींग ग्रेट पार्ट ऑफ आवर पंजाबी सिनेमा आज जैसे अभी करण जी बता रहे थे कि मैं समझ सकता हूँ एक बच्चे का एक बेटे का वो इमोशन और ये जो बात बिल्कुल दिल से कह रहे थे कि आज एक फादर जहां से भी इनको देख रहे होंगे तो उनको कैसा फील हो रहा होगा कि जैसे आज आपको भी लग रहा होगा आप अपने गांव वापस आए हो बड़े सालों बाद है ना <laughs> तो मेरे वास्ते एक बहुत मान वाली गल है कि गिप्पी नु मेरे छोटे वीर नु मैं अखरां दे नाल राइज़ करते देखे हैं एक छोटी जी मुलाकात जिदे विच एक पैशन एक जुनून ए दी आंखां दे विच मैं देखे हैं ਜਦੋਂ ਅਸੀਂ ਪਹਿਲੀ ਵਾਰੀ ਸੈੱਟ ਤੇ ਸਸਤੀ ਮਿਲੇ ਸੀ ਉਸ ਤੋਂ ਬਾਅਦ ਜੋ ਜ਼ੀਲ ਇਹਦੇ ਅੰਦਰ ਸੀ ਮੈਂ ਆਨੈਸਟਲੀ ਕਹਿੰਨਾ ਪੂਰੀ ਇੰਡਸਟਰੀ ਤੇ ਬੈਠੀ ਐ ਲੋਕਾਂ ਨੇ ਬਹੁਤ ਕੁਝ ਕਹਿੰਦੇ ਨੇ ਕਿ ਫਾਸਟ ਚੱਲ ਜਾਂਦਾ ਬਈ ਇਹਦਾ ਬਿਜ਼ਨਸ ਲਈ ਆ ਕਰਦਾ ਉਹ ਕਰਦਾ ਮੈਂ ਅੱਜ ਸਾਰਿਆਂ ਨੂੰ ਕਹਿਣਾ ਸਿੱਖੋ ਜ਼ਰੂਰ ਜਦ ਤੱਕ ਇਮੋਸ਼ਨਲ ਹੋ ਕੇ ਸਿਨੇਮਾ ਬਣਾਉਂਦੇ ਰਹੋਗੇ ਉਹਦੇ ਬਿਜ਼ਨਸ ਦੀ ਗੱਲ ਨਹੀਂ ਕਰੋਗੇ ਨਾ ਸਿਨੇਮੇ ਦਾ ਨੁਕਸਾਨ ਕਰ ਰਹੇ ਹੋ ਸਿਨੇਮਾ ਬਣਾਓ ਅੱਛੀਆਂ ਫਿਲਮਾਂ ਬਣਾਓ ਅੱਛੇ ਕੰਟੈਂਟ ਤੇ ਕੰਮ ਕਰੋ ਪਰ ਉਹ ਤਾਂ 50% ਪਾਰਟ ਬਿਜ਼ਨਸ ਹੁੰਦਾ ਹੈ ਅੱਜ ਜਿਹੜੀਆਂ ਸਾਊਥ ਦੀਆਂ ਫਿਲਮਾਂ ਨੂੰ ਤੁਸੀਂ ਇੱਥੇ ਦੇਖਦੇ ਹੋ ਨਾ ਇਸੇ ਕਰਕੇ ਕਿ ਉਹ ਬਿਜ਼ਨਸ ਕਰਦੀਆਂ ਨੇ ਉਹਨਾਂ ਦੇ ਬਹੁਤ ਵੱਡੀਆਂ ਰਿਕਵਰੀਜ਼ ਨੇ ਔਰ ਮੈਂ ਇਹਦੇ ਲਈ ਐਪਰੀਸ਼ੀਏਟ ਵੀ ਕਰਦਾ ਕਿਪੀ ਨੂੰ ਔਰ ਮੈਂ ਥੈਂਕਸ ਵੀ ਕਹਿਣਾ ਕਿ ਸਾਡੀ ਇੰਡਸਟਰੀ ਨੂੰ ਤੁਸੀਂ ਵਪਾਰ ਕਰਨਾ ਵੀ ਸਿਖਾ ਦੇ ਸੋ ਵਪਾਰ ਤੋਂ ਇਲਾਵਾ ਜੇ ਹੁਣ ਮੈਂ ਗੱਲ ਕਰਾਂ ਇਸ ਫਿਲਮ ਦੀ ਸਾਡੀ ਐਸੋਸੀਏਸ਼ਨ ਵੈਸੇ ਤਾਂ ਬਹੁਤ ਪੁਰਾਣੀ ਹੈ ਪਰ ਅਰਦਾਸ ਅਰਦਾਸ ਕਰਾਂ ਅਰਦਾਸ ਸਰਬਤ ਦੇ ਭਲੇ ਦੀ ਇਹ ਸਾਰੀਆਂ ਤੁਸੀਂ ਦੇਖੀਆਂ ਸਾਡੀ ਇੱਕ ਡਿਫਰੈਂਟ ਤਰ੍ਹਾਂ ਦੀ ਇੱਕ ਐਸੋਸੀਏਸ਼ਨ ਹੈ ਜਦੋਂ ਅਸੀਂ ਪੰਜਾਬ ਦੇ ਵਿਰਸੇ ਵਿਰਾਸਤ ਦੀ ਗੱਲ ਕਰਦੇ ਹਾਂ ਸਾਡਾ ਇੱਕ ਅਲੱਗ ਤਰ੍ਹਾਂ ਦਾ ਬੌਂਡ ਹੈ ਕਿ ਅਸੀਂ ਪੰਜਾਬੀ ਲਈ ਇਸ ਤਰ੍ਹਾਂ ਦਾ ਕੰਮ ਕਰਨਾ ਹੈ ਸੋ ਉਸ ਕੜੀ ਦੇ ਵਿੱਚ ਅਕਾਲ ਆਪਣੇ ਆਪ ਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਹੰਮਲ ਮੋਸ਼ਨ ਪਿਕਚਰ ਦੀ ਔਰ ਬਟ ਆਬਵੀਅਸ ਸਰਟੀ ਵੀ ਪ੍ਰਾਪਤੀ ਹੈ ਉਹਦੇ ਨਾਲ ਹੀ ਕਿ ਜਦੋਂ ਟਰਮਾ ਪ੍ਰੋਡਕਸ਼ਨ ਸਾਡੇ ਨਾਲ ਜੁੜਦੇ ਨੇ ਸੋ ਮੈਂ ਤੁਹਾਨੂੰ ਸਾਰਿਆਂ ਨੂੰ ਔਰ ਪੰਜਾਬੀ ਫਿਲਮ ਇੰਡਸਟਰੀ ਨੂੰ ਮੁਬਾਰਕਬਾਦ ਦਿੰਨਾ ਕਿ ਤੁਸੀਂ ਅੱਜ ਇੱਕ ਬਹੁਤ ਲੰਬੀ ਛਲਾਂਗ ਮਾਰੀ ਹੈ ਔਰ ਤੁਸੀਂ ਬਹੁਤ ਅੱਗੇ ਗਏ ਹੋ ਤੁਸੀਂ ਸਾਰੇ ਜਿੰਦਾਬਾਦ ਉਹ ਪੰਜਾਬੀ ਸਿਨੇਮਾ ਹਮੇਸ਼ਾ ਜਿੰਦਾਬਾਦ ਰਹੇ ਬਹੁਤ ਸ਼ੁਕਰੀਆ ਜੀ ਥੈਂਕ ਯੂ